ਇਹ ਉਹ ਪਵਿੱਤਰ ਗਲਾਸ ਹਨ ਜੀ, ਜਿਨ੍ਹਾਂ ਨਾਲ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਛਕਾਇਆ ਸੀ, ਜਦੋਂ ਉਹ Thanda burj ਦੇ ਵਿੱਚ ਕੈਦ ਸਨ।
ਜੀ ਇਸ ਟਾਈਮ ਖੜ੍ਹੇ ਹਾਂ ਦੀਵਾਨ ਟੋਡਰਮੱਲ ਜੀ ਦੀ ਜਿਹੜੀ ਹਵੇਲੀ ਸੀਗੀ ਉਸ ਟਾਈਮ ਦੀ, ਉਹਦੇ ਬਿਲਕੁਲ ਸਾਹਮਣੇ ਖੜ੍ਹੇ ਹੈਗੇ। ਤੇ ਹੁਣ ਤਾਂ ਇਹਦੀ ਕੰਡੀਸ਼ਨ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਹੈ, ਆਲਮੋਸਟ ਖੰਡਰੀ ਟਾਈਪ ਹੋ ਚੁੱਕੀ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਵਾਰ ਦੁਬਾਰਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਹਾਂਜੀ, ਤੇ ਆਪਾਂ ਅੱਜ ਚੱਲੇ ਹਾਂ ਜੀ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ Fatehgarh Sahib. ਤੇ ਨਾਲੇ ਤੁਹਾਨੂੰ ਪਤਾ ਹੀ ਹੈ ਪੋਹ ਦਾ ਮਹੀਨਾ ਚੱਲ ਰਿਹਾ ਹੈਗਾ ਤੇ ਦੂਰੋਂ ਦੂਰੋਂ ਸਿੱਖ ਸੰਗਤ ਉੱਥੇ ਨਤਮਸਤਕ ਹੋਣ ਆਉਂਦੀ ਹੈ। ਤੇ ਨਾਲੇ ਆਪਾਂ ਚੱਲੇ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ।
ਤੇ ਨਾਲ ਨਾਲ ਉੱਥੋਂ ਦੀ ਇਤਿਹਾਸਕ ਜਾਣਕਾਰੀ ਦੇਣ ਦੀ ਵੀ ਤੁਹਾਨੂੰ ਪੂਰੀ ਕੋਸ਼ਿਸ਼ ਕਰਾਂਗੇ।
ਹਾਂਜੀ, ਤੇ ਚਲੋ ਜੀ ਫਿਰ ਚੱਲੀਏ ਆਪਾਂ ਹੁਣ।
ਤੇ ਆਪਾਂ ਬਾਈ ਜੀ ਪਹੁੰਚ ਚੁੱਕੇ ਹਾਂ Fatehgarh Sahib ਦੀ ਇਸ ਪਵਿੱਤਰ ਧਰਤੀ ਤੇ। ਸਭ ਤੋਂ ਪਹਿਲਾਂ ਆਓ ਆਪਾਂ ਦਰਸ਼ਨ ਕਰੀਏ Thanda burj ਦੇ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਅੱਜ ਇਸ ਜਗ੍ਹਾ ਦੇ ਦਰਸ਼ਨ ਕਰਨ ਪਹੁੰਚੀ ਹੋਈ ਹੈ। ਇਹ ਉਹ ਅਸਥਾਨ ਹੈ ਜਿੱਥੇ Sirhind ਦੇ ਨਵਾਬ ਵਜ਼ੀਰ ਖਾਂ ਨੇ ਧੰਨ ਧੰਨ ਜਗਤ ਮਾਤਾ ਗੁਜਰੀ ਜੀ ਤੇ ਦਸਮ ਪਿਤਾ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਪੋਹ ਦੇ ਮਹੀਨੇ ਦੀ ਕੜਕਦੀ ਠੰਡ ਵਿੱਚ ਬਿਨਾਂ ਗਰਮ ਕੱਪੜਿਆਂ ਤੋਂ 3 ਦਿਨ ਰੱਖਿਆ ਸੀ। ਜਿਸ Thanda burj ਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ, ਮੁਗਲ ਇਸ ਦਾ ਇਸਤੇਮਾਲ ਗਰਮੀ ਦੇ ਵਿੱਚ ਕਰਿਆ ਕਰਦੇ ਸਨ, ਕਿਉਂਕਿ ਇਸ ਦੇ ਨੇੜੇ ਇੱਕ ਨਦੀ ਵਗਿਆ ਕਰਦੀ ਸੀ, ਜਿਹਦੇ ਕਰਕੇ ਹਵਾ ਬਹੁਤ ਹੀ ਜ਼ਿਆਦਾ ਠੰਡੀ ਇਸ ਜਗ੍ਹਾ ਦੇ ਉੱਤੇ ਲੱਗਿਆ ਕਰਦੀ ਸੀ। ਤੇ ਉਸ ਵੇਲੇ ਇਸ ਦੇ ਚਾਰੇ ਪਾਸੇ ਕੋਈ ਦਰਵਾਜ਼ਾ ਵੀ ਨਾ ਹੋਣ ਕਰਕੇ ਇਹ ਜਗ੍ਹਾ ਹੋਰ ਵੀ ਜ਼ਿਆਦਾ ਸਰਦੀਆਂ ਦੇ ਵਿੱਚ ਠੰਡੀ ਹੋ ਜਾਂਦੀ। ਤੇ ਮੋਤੀ ਰਾਮ ਮਹਿਰਾ ਜੀ ਇਹ ਬਰਦਾਸ਼ਤ ਨਾ ਕਰ ਸਕੇ ਕਿ ਦੋ ਨਿੱਕੇ ਨਿੱਕੇ ਬਾਲ ਤੇ ਬਿਰਧ ਮਾਤਾ ਜੀ ਭੁੱਖੇ ਭਾਣੇ ਰਾਤ ਇਸ ਜਗ੍ਹਾ ਦੇ ਉੱਤੇ ਬਤੀਤ ਕਰਨ। ਤੇ ਇਸੇ ਕਰਕੇ ਘਰੋਂ ਦੁੱਧ ਦਾ ਗੜਵਾ, ਦੋ ਗਲਾਸ ਤੇ ਜਲ ਲੈ ਕੇ ਅਤੇ ਪਹਿਰੇਦਾਰਾਂ ਨੂੰ ਰਿਸ਼ਵਤ ਦੇਣ ਲਈ ਆਪਣੀ ਘਰਵਾਲੀ ਦੇ ਚਾਂਦੀ ਦੇ ਗਹਿਣੇ ਲੈ ਕੇ ਇਸ ਜਗ੍ਹਾ ਦੇ ਉੱਤੇ ਪਹੁੰਚ ਗਏ। ਤੇ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਤੇ ਫਿਰ ਆਪ ਵੀ ਛਕਿਆ। ਤੇ ਆਓ ਹੁਣ ਆਪਾਂ ਚੱਲ ਕੇ ਉਹਨਾਂ ਦੋ ਪਵਿੱਤਰ ਗਲਾਸਾਂ ਦੇ ਦਰਸ਼ਨ ਕਰੀਏ, ਜਿਨ੍ਹਾਂ ਨਾਲ ਮਾਤਾ ਗੁਜਰੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ, ਜੋ ਕਿ ਅੱਜ ਵੀ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਭੋਰਾ ਸਾਹਿਬ ਵਿੱਚ ਮੌਜੂਦ ਹਨ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ। ਆਓ ਆਪਾਂ ਹੁਣ ਅੰਦਰ ਚੱਲ ਕੇ ਦਰਸ਼ਨ ਕਰੀਏ।
ਪਾਤਸ਼ਾਹ ਮਹਾਕਾਲੀ ਮਰਦ ਦਲੇਰਾਂ ਨੇ। ਉਸ ਮੌਕੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਹਰਸਦੇ
ਤੇ ਦਰਬਾਰ ਸਾਹਿਬ ਦੇ ਨੀਚੇ ਇੱਥੇ ਭੋਰਾ ਸਾਹਿਬ ਬਣਿਆ ਹੋਇਆ ਹੈ, ਜਿੱਥੇ ਆ ਕੇ ਤੁਸੀਂ ਇਹਨਾਂ ਪਵਿੱਤਰ ਗਲਾਸਾਂ ਦੇ ਦਰਸ਼ਨ ਕਰ ਸਕਦੇ ਹੋ।
ਇਹ ਉਹੀ ਦੋ ਗਲਾਸ ਹਨ ਜਿਨ੍ਹਾਂ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ। ਅਤੇ ਜਦੋਂ ਮੁਗਲ ਹਕੂਮਤ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਮੋਤੀ ਰਾਮ ਮਹਿਰਾ ਜੀ ਅਤੇ ਉਹਨਾਂ ਦੇ ਪਰਿਵਾਰ ਨੂੰ ਬੱਚਿਆਂ ਸਮੇਤ ਇਸ ਤਰੀਕੇ ਦੇ ਨਾਲ ਕੋਹਲੂ ਵਿੱਚ ਪੀੜ ਦਿੱਤਾ ਸੀ। ਅਤੇ ਉਹਨਾਂ ਦੇ ਛੋਟੇ ਬੱਚੇ ਦੀ ਉਮਰ ਸਿਰਫ 6 ਸਾਲ ਸੀ। ਸੋ ਆਪਾਂ ਨੂੰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਨਾਲ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਬੱਚਿਆਂ ਦੀ ਕੁਰਬਾਨੀ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ। ਤੇ ਆਓ ਹੁਣ ਆਪਾਂ ਦਰਸ਼ਨ ਕਰੀਏ ਉਸ ਸ਼ਹੀਦੀ ਅਸਥਾਨ ਦੇ, ਜਿੱਥੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਮੁਗਲ ਹਕੂਮਤ ਨੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ 13 ਪੋਹ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਸੀ। ਅਤੇ ਪਾਲਕੀ ਸਾਹਿਬ ਬਿਲਕੁਲ ਉਸੇ ਜਗ੍ਹਾ ਦੇ ਉੱਤੇ ਸੁਸ਼ੋਭਿਤ ਹਨ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣਵਾ ਦਿੱਤਾ ਗਿਆ ਸੀ।
ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਦੀਵਾਨਗੜ੍ਹ ਸਾਹਿਬ, ਜੋ ਕਿ ਗੁਰਦੁਆਰਾ ਸ਼੍ਰੀ Fatehgarh Sahib ਦੇ ਬਿਲਕੁਲ ਬੈਕ ਸਾਈਡ ਤੇ ਬਣਿਆ ਹੋਇਆ ਹੈਗਾ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਪ੍ਰਾਪਤ ਕਰਨ ਤੋਂ ਬਾਅਦ ਮੁਗਲ ਸਰਕਾਰ ਨੇ ਉਹਨਾਂ ਦੀਆਂ ਪਵਿੱਤਰ ਦੇਹਾਂ ਨੂੰ ਇਸ ਸਥਾਨ ਦੇ ਉੱਤੇ ਸੁੱਟ ਦਿੱਤਾ ਸੀਗਾ। ਉਸ ਸਮੇਂ ਇੱਥੇ ਇੱਕ ਹੰਸਲਾ ਨਦੀ ਵਗਦੀ ਹੁੰਦੀ ਸੀ, ਜਿਸ ਦੇ ਕੰਢੇ ਇੱਕ ਬਹੁਤ ਜ਼ਿਆਦਾ ਸੰਘਣਾ ਜੰਗਲ ਬਣਿਆ ਹੋਇਆ ਸੀਗਾ ਤੇ ਉਸ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਜਾਨਵਰ ਰਹਿੰਦੇ ਹੁੰਦੇ ਸੀਗੇ। ਤੇ ਇਹਨਾਂ ਜੰਗਲੀ ਜਾਨਵਰਾਂ ਤੋਂ ਪਵਿੱਤਰ ਦੇਹਾਂ ਦੀ ਰਾਖੀ 48 ਘੰਟੇ ਬੱਬਰ ਸ਼ੇਰਾਂ ਨੇ ਕੀਤੀ ਸੀ ਇਸ ਸਥਾਨ ਦੇ ਉੱਤੇ।
ਤੇ ਆਓ ਹੁਣ ਆਪਾਂ ਚੱਲ ਕੇ ਇਸ ਸਥਾਨ ਦੇ ਦਰਸ਼ਨ ਕਰੀਏ ਜੀ। ਤੇ ਦਰਬਾਰ ਸਾਹਿਬ ਦੇ ਨੀਚੇ ਭੋਰਾ ਸਾਹਿਬ ਵਿੱਚ ਇਹ ਜਿੱਥੇ ਥੜਾ ਸਾਹਿਬ ਬਣਿਆ ਹੋਇਆ ਹੈ, ਇਸ ਜਗ੍ਹਾ ਦੇ ਉੱਤੇ ਮਾਤਾ ਗੁਜਰੀ ਜੀ ਦਾ ਸਰੀਰ ਪਿਆ ਸੀ। ਤੇ ਇਸ ਸਥਾਨ ਦੇ ਉੱਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਤੇ ਇਸ ਥੜੇ ਦੇ ਉੱਪਰ ਬਾਬਾ ਫਤਿਹ ਸਿੰਘ ਜੀ ਦਾ ਪਵਿੱਤਰ ਸਰੀਰ ਪਿਆ ਸੀ। ਤੇ ਕੁਛ ਇਸ ਤਰੀਕੇ ਦੇ ਨਾਲ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀਆਂ ਪਵਿੱਤਰ ਦੇਹਾਂ ਦੀ ਰੱਖਿਆ ਸ਼ੇਰਾਂ ਨੇ 48 ਘੰਟੇ ਇਸ ਜਗ੍ਹਾ ਦੇ ਉੱਤੇ ਕੀਤੀ ਸੀ।
ਜੀ ਇਸ ਟਾਈਮ ਖੜ੍ਹੇ ਹਾਂ ਦੀਵਾਨ ਟੋਡਰਮੱਲ ਜੀ ਦੀ ਜਿਹੜੀ ਹਵੇਲੀ ਸੀਗੀ ਉਸ ਟਾਈਮ ਦੀ, ਉਹਦੇ ਬਿਲਕੁਲ ਸਾਹਮਣੇ ਖੜ੍ਹੇ ਹੈਗੇ। ਤੇ ਹੁਣ ਤਾਂ ਇਹਦੀ ਕੰਡੀਸ਼ਨ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਹੈ, ਆਲਮੋਸਟ ਖੰਡਰੀ ਟਾਈਪ ਹੋ ਚੁੱਕੀ ਹੈ। ਤੇ ਇਹ ਦੀਵਾਨ ਟੋਡਰਮੱਲ ਜੀ ਉਹ ਸੀਗੇ ਜਿਨ੍ਹਾਂ ਨੇ ਮੁਗਲ ਹਕੂਮਤ ਤੋਂ 78,000 ਸੋਨੇ ਦੀਆਂ ਖੜਮੀਆਂ ਮੋਹਰਾਂ ਦੇ ਕੇ 4 ਗਜ਼ ਜਗ੍ਹਾ ਖਰੀਦੀ ਸੀਗੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ। ਤੇ ਆਓ ਹੁਣ ਆਪਾਂ ਚੱਲ ਕੇ ਅੰਦਰੋਂ ਇਹ ਹਵੇਲੀ ਦੇਖਦੇ ਹਾਂ। ਆਜੋ।
ਦੇਖੋ ਉਸ ਟਾਈਮ 'ਤੇ ਕਿੰਨੀ ਸ਼ਾਨਦਾਰ ਹਵੇਲੀ ਹੋਣੀ ਇਹ। ਅਤੇ ਹਵੇਲੀ ਦੇ ਵਿੱਚ ਵੜਦੇ ਸਾਰ ਇਹ ਇੱਕ ਤਰ੍ਹਾਂ ਦਾ ਲੌਂਗ ਕਮਰਾ ਹੁੰਦਾ ਸੀਗਾ, ਜਿਹਨੂੰ ਅੱਜ ਦੇ ਟਾਈਮ ਆਪਾਂ ਲੌਬੀ ਵੀ ਕਹਿ ਦਿੰਦੇ ਹਾਂ। ਅਤੇ ਦੇਖੋ ਕਿੰਨਾ ਵਧੀਆ ਤਰੀਕੇ ਦੇ ਨਾਲ ਡਿਜ਼ਾਇਨ ਹੋਇਆ ਹੋਇਆ ਸੀਗਾ। ਅਤੇ ਇੱਧਰ ਅੱਗੇ ਜਾਵਾਂਗੇ ਤਾਂ ਇੱਕ ਛੋਟਾ ਕਮਰਾ ਆ ਜਾਂਦਾ ਹੈਗਾ, ਮੇ ਵੀ ਹੋ ਸਕਦਾ ਇਹਨੂੰ ਡਰਾਇੰਗ ਰੂਮ ਦੀ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੋਵੇ ਉਸ ਟਾਈਮ 'ਤੇ। ਅਤੇ ਇੱਧਰ ਰਸੋਈ ਦਾ ਕਮਰਾ ਆ ਗਿਆ ਜੀ। ਅਤੇ ਦੇਖੋ ਇੱਧਰ ਕੱਪ ਬੋਰਡ ਵਗੈਰਾ ਵੀ ਕਾਫੀ ਬਣੇ ਹੋਏ ਆ ਇਸ ਜਗ੍ਹਾ ਦੇ ਉੱਤੇ। ਅਤੇ ਆਹ ਮੇਖਾਂ ਵਗੈਰਾ ਕੱਢੀਆਂ ਹੋਈਆਂ ਨੇ ਉਰੇ ਵਿੱਚ, ਇਹ ਮੇਨਟੇਨੈਂਸ ਦਾ ਕੰਮ ਚੱਲਦਾ ਹਵੇਲੀ ਦਾ, ਵੀ ਹੋਰ ਜ਼ਿਆਦਾ ਨੁਕਸਾਨ ਨਾ ਹੋਵੇ ਹਵੇਲੀ ਨੂੰ, ਤਾਂ ਕਰਕੇ ਜ਼ਰੂਰੀ ਸੀਗਾ ਇਹ। ਅਤੇ ਇੱਧਰ ਕਿਚਨ ਕੱਪਬੋਰਡ ਆ ਗਿਆ, ਰਸੋਈ ਦੀ ਅਲਮਾਰੀ ਆ ਗਈ ਜੀ, ਕਾਫੀ ਵੱਡੀ ਸੀ ਇਹ ਅੰਦਰੋਂ। ਅਤੇ ਇੱਧਰਲੇ ਪਾਸੇ ਆਉਂਦੇ ਹਾਂ ਜਦੋਂ ਆਪਾਂ, ਤਾਂ ਉਰੇ ਇੱਕ ਚੁੱਲ੍ਹਾ ਹੁੰਦਾ ਸੀਗਾ ਉਸ ਵੇਲੇ। ਅਤੇ ਆਹ ਦੇਖੋ ਇਸ ਜਗ੍ਹਾ ਦੇ ਉੱਤੇ। ਅਤੇ ਆਹ ਉਰੇ ਛੱਤ ਵਿੱਚ ਚਿਮਣੀ ਹੁੰਦੀ ਸੀਗੀ, ਜਿਹੜਾ ਚੁੱਲ੍ਹੇ ਕਰਕੇ ਧੂੰਆਂ ਹੋ ਜਾਂਦਾ ਸੀ ਉਹਨੂੰ ਬਾਹਰ ਕੱਢਣ ਵਾਸਤੇ। ਆਹ ਦੇਖੋ ਜਿਵੇਂ ਕਿ ਲਿਖਿਆ ਹੀ ਹੋਇਆ ਉਰੇ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਉਸ ਸਥਾਨ 'ਤੇ ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ। ਅਤੇ ਜਿਵੇਂ ਜਿਵੇਂ ਸਭਾ ਦੇ ਦਿਨ ਨੇੜੇ ਆਈ ਜਾਂਦੇ ਆ, ਰਸ਼ ਵੀ ਦੇਖੋ ਹੌਲੀ ਹੌਲੀ ਵੱਧਦਾ ਹੀ ਜਾ ਰਿਹਾ। ਅਤੇ ਹਾਲੇ ਤਾਂ ਗੱਡੀਆਂ ਜਾ ਰਹੀਆਂ ਨੇ, ਫਿਰ ਜਦੋਂ ਦਿਨ ਨੇੜੇ ਆ ਜਾਂਦੇ ਆ ਰਸ਼ ਹੋਰ ਵੀ ਜ਼ਿਆਦਾ ਵੱਧ ਜਾਂਦਾ, ਤਾਂ ਗੱਡੀਆਂ ਜਾਣੀਆਂ ਬਿਲਕੁਲ ਬੰਦ ਹੋ ਜਾਂਦੀਆਂ ਉਰੇ। ਅਤੇ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਅਤੇ ਦੁਨੀਆ ਦੀ ਸਭ ਤੋਂ ਜ਼ਿਆਦਾ ਮਹਿੰਗੀ ਖਰੀਦੀ ਹੋਈ ਜਗ੍ਹਾ ਇਸ ਸਥਾਨ ਦੇ ਉੱਪਰ ਹੀ ਹੈ ਜੀ, ਜਿੱਥੇ ਹੁਣ ਪਾਲਕੀ ਸਾਹਿਬ ਸੁਸ਼ੋਭਿਤ ਹਨ ਜੀ। ਅਤੇ ਆਓ ਆਪਾਂ ਚੱਲ ਕੇ ਦਰਸ਼ਨ ਕਰੀਏ।
ਇਹ 4 ਗਜ ਜਗ੍ਹਾ ਦੀਵਾਨ ਟੋਡਰਮੱਲ ਜੀ ਨੇ ਆਪਣੀ ਜੀਵਨ ਕਾਲ ਦੀ ਮਿਹਨਤ ਦੀ ਕਮਾਈ ਚੋਂ 78,000 ਸੋਨੇ ਦੀਆਂ ਖੜਵੀਆਂ ਮੋਹਰਾਂ ਦੇ ਕੇ ਖਰੀਦੀ ਸੀ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਵਾਸਤੇ, ਜਿਸ ਦੀ ਅੱਜ ਦੀ ਕੀਮਤ 2 ਅਰਬ 50 ਕਰੋੜ ਦੇ ਲਗਭਗ ਬਣਦੀ ਹੈ। ਜਿਸ ਤੋਂ ਉਪਰੰਤ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਵਿਵਾਨ ਵਿੱਚ ਸਜਾ ਕੇ ਦੀਵਾਨਗੜ੍ਹ ਤੋਂ ਇਸ ਜਗ੍ਹਾ 'ਤੇ ਲਿਆਂਦਾ ਗਿਆ ਅਤੇ ਅੰਤਿਮ ਸੰਸਕਾਰ ਕੀਤਾ ਗਿਆ।
ਤੇ ਇਸੇ ਦੇ ਨਾਲ ਆਪਾਂ ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਤੇ ਜੇ ਕਿਸੇ ਵੀ ਪ੍ਰਕਾਰ ਦੀ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਸਾਨੂੰ ਮਾਫੀ ਬਖਸ਼ਿਓ ਜੀ।
ਤੇ ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।